ਹੈਲੋ ਹਨੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਦਾ ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੇਗੀ ਸੋ ਪਲੀਜ਼ ਇਸ ਵੀਡੀਓ ਨੂੰ ਸਾਰਾ ਜਰੂਰ ਸੁਣਨਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁੱਤਾਂ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕ ਗੀਤਾਂ ਨੂੰ ਨਵੇਂ-ਨਵੇਂ ਗਾਣਿਆਂ ਤੇਰੀ ਨਾ ਪੈਂਦੀਆਂ ਸ਼ਰਮ ਤਾਂ ਸੂਟਾ ਵਾਂਗੂ ਲਾਤੀਏ ਨਾ ਨੇ ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ ਵੱਟੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਦੀਆਂ ਅੱਖਾਂ ਕੱਢ ਕੇ ਡਰਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਪੈਣ ਪਾਈ ਦੂਰ ਕਰਕੇ ਫੋਨ ਨੇ ਆ ਕਹਿੰਦੇ ਜੀਵ ਗਾੜੀ ਦੁਨੀਆ ਦਿਸਤੇ ਨੱਤੇ ਹੀ ਸਾਰੇ ਚੂਰ ਕਰਤੇ ਰੂ ਰੋਂਦੀ ਹੋਣੀ ਮਾਈ ਭਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਖਣ ਸਵੇਰੇ ਹੀ ਅੱਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂਹ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਖਣ ਸਵੇਰੇ ਸਾਰੀ ਅੱਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀ ਕਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕਹਿਨਿਆਂ ਆਉਂਦੀ ਏ ਸ਼ਰਮ ਹੁਣ ਦੱਸਦੇ ਆਂ ਅਸੀਂ ਛੱਡ ਕੇ ਕਬੱਡੀਆਂ ਦੀ ਚਿੱਟੇ ਪੀਨਿਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿਤਾ ਇੱਥੇ ਹੋਇਆ ਏ ਉਹ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਭੁੱਲ ਗੀਆਂ ਸਿਰਾਂ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁੱਤਾਂ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕ ਗੀਤਾਂ ਨੂੰ ਨਵੇਂ ਨਵੇਂ ਗਾਣਿਆਂ ਤੇਰੀ ਲਾ ਪੈਂਦੀਆਂ ਸ਼ਰਮਤਾ ਸੂਟਾ ਵਾਂਗੂ ਲਾਤੀ ਇਹ ਨਾਨੇ ਸ਼ੌਟ ਵਿੱਚ ਸ਼ੌਟ ਕੱਟ ਜਾਣਾ ਚਾਹੁੰਦੀਆਂ ਵੱਟੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਵੀ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇਬੇ ਬਾਪੂ ਪੈਣ ਪਾਈ ਦੂਰ ਕਰਕੇ ਫੋਨ ਨੇ ਆ ਕੇ ਕਹਿੰਦੇ ਜੀਵ ਗਾੜੀ ਦੁਨੀਆ ਦਿਸ਼ਤੇ ਨੱਤੇ ਹੀਸਾਰੇ ਚੂਰ ਕਰਤੇ ਰੂ ਰੋਂਦੀ ਹੋਣੀ ਮਾਈ ਪਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਖਣ ਸਵੇਰੇ ਹੀ ਅੱਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਖਣ ਸਵੇਰੇ ਸਾਲੀ ਅੱਗ ਲੱਗਦੀ ਗਰਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਹਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਰ ਇੱਕ ਮੂਰੇ ਇੱਕ ਠੋਕ ਕੇ ਨਿਆਂ ਉਹਦੀ ਸ਼ਰਮ ਹੁਣ ਦੱਸਦੇ ਆਂ ਅਸੀਂ ਛੱਡ ਕੇ ਕਬੱਡੀਆਂ ਜੀ ਚਿੱਟੇ ਪੀਨੇ ਆਂ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿਤਾ ਇੱਥੇ ਹੋਇਆ ਏ ਉਹ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਲੱਗ